ਅਨੰਦਪੁਰ ਸਾਹਿਬ ਜੀ ਦਾ ਜੋ ਘੇਰਾ ਹੈ ਉਹਦੇ ਵਿਚਾਰ ਕਰ ਰਹੇ ਹਾਂ। ਨੌ ਮਹੀਨਿਆਂ ਦਾ ਘੇਰਾ ਹੈ, ਭਾਵੇਂ ਨੌ ਮਹੀਨੇ ਇਹਨੂੰ ਪਿਆਰ ਵਿਚਾਰਦੇ ਰਹੋ ਤੇ ਭਾਵੇਂ ਪੂਰੀ ਜ਼ਿੰਦਗੀ ਵਿਚਾਰਦੇ ਰਹੋ, ਪਰ ਆਪਾਂ ਯਤਨ ਕਰਨਾ ਹੈ ਜਦੋਂ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਿਆ ਜਿਸ ਦਿਨ, ਉਸ ਦਿਨ ਤੱਕ ਆਪਾਂ ਪਿਆਰਿਓ ਇਹਨੂੰ ਵਿਚਾਰ ਨੂੰ ਲੈ ਕੇ ਜਾਣ ਦਾ ਯਤਨ ਕਰਨਾ ਹੈ ਕਿ ਥੋੜ੍ਹੀ ਥੋੜ੍ਹੀ ਵਿਚਾਰ ਹੁੰਦੀ ਰਵੇ। ਸਤਿਗੁਰੂ ਦੀ ਬਖਸ਼ਿਸ਼ ਆਪਾਂ ਸਤਿਗੁਰੂ ਦੀ ਕਿਰਪਾ ਦੇ ਨਾਲ ਅਨੰਦਪੁਰ ਸਾਹਿਬ ਜੋ ਕੁਝ ਹੋਇਆ ਉਹ ਸਾਡਿਆਂ ਅੱਖਾਂ ਦੇ ਸਾਹਮਣੇ ਰਵੇ। ਇਹਨਾਂ ਦਿਨਾਂ ਦੇ ਵਿੱਚ ਆਪਾਂ ਭੁੱਲ ਨਾ ਜਾਈਏ, ਕਿਉਂਕਿ ਵੱਡੇ ਦਿਨਾਂ ਦੀਆਂ ਛੁੱਟੀਆਂ ਹੋ ਜਾਂਦੀਆਂ ਬੱਚਿਆਂ ਨੂੰ। ਵੈਸੇ ਤੇ ਚਲੋ ਮੇਰੇ ਖਿਆਲ ਨਾਲ ਐਤਕੀ ਸਕੂਲ ਉੱਦਾਂ ਹੀ ਲੱਗਦੇ ਪਏ ਨੇ, ਪਰ ਬੱਚੇ ਪਿਆਰਿਓ ਹੋਰ ਪਾਸਿਆਂ ਨੂੰ ਤੁਰ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਛੋਟੇ ਛੋਟੇ ਜਿਹੜੇ ਬਾਬੇ ਨੇ, ਉਮਰਾਂ ਦੇ ਵਿੱਚ ਛੋਟੇ ਪਰ ਹੈ ਸਾਡੇ ਬਾਬੇ, ਉਹਨਾਂ ਨੇ ਸਾਡੇ ਲਈ ਕਿੰਨੀ ਵੱਡੀ ਕੁਰਬਾਨੀ ਦਿੱਤੀ ਹੈ, ਕਿੰਨੇ ਵੱਡੇ ਉਹਨਾਂ ਨੇ ਸਾਡੇ ਲਈ ਇਹਨਾਂ ਦਿਨਾਂ ਦੇ ਵਿੱਚ ਤਸੀਹੇ ਆਪਣੇ ਸਰੀਰ ਦੇ ਉੱਪਰ ਝੱਲ ਲਏ ਨੇ। ਉਹਨਾਂ ਬੱਚਿਆਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ ਅੱਜ ਕੱਲ੍ਹ। ਸੋ ਆਪਾਂ ਯਤਨ ਇਹ ਕਰਨਾ ਪਿਆਰਿਓ, ਪਹਿਲਾਂ ਤੇ ਆਪ ਖੁਦ ਆਪਣੀ ਸੁਰਤ ਨੂੰ ਇਹਨਾਂ ਦਿਨਾਂ ਵਿੱਚ ਉੱਥੇ ਲਿਜਾਈਏ ਅਨੰਦਪੁਰ ਸਾਹਿਬ। ਇਹਨਾਂ ਦਿਨਾਂ ਵਿੱਚ ਆਪਣੀ ਸੁਰਤ ਨੂੰ ਸਰਹੰਦ ਦੀਆਂ ਨੀਹਾਂ ਦੇ ਵਿੱਚ ਲੈ ਕੇ ਲੈ ਕੇ ਜਾਈਏ, ਠੰਡੇ ਬੁਰਜ ਵਿੱਚ ਲੈ ਕੇ ਜਾਈਏ, ਚਮਕੌਰ ਦੀ ਗੜ੍ਹੀ ਵਿੱਚ, ਸਰਸਾ ਦੀ ਨਦੀ ਜਿਹੜੀ ਹੈ, ਇਹਨਾਂ ਥਾਵਾਂ 'ਤੇ ਸਾਡੀ ਸੁਰਤ ਘੁੰਮਦੀ ਰਹਿਣੀ ਚਾਹੀਦੀ ਆ ਪੂਰਾ ਮਹੀਨਾ। ਇਹ ਪੂਰਾ ਮਹੀਨਾ ਤਕਰੀਬਨ ਸਾਨੂੰ ਇਹ ਗੱਲ ਯਾਦ ਆਉਣੀ ਚਾਹੀਦੀ ਆ ਕਿ ਪੋਹ ਦਾ ਮਹੀਨਾ ਚੱਲਦਾ ਮਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਰਬੰਸ ਵਾਰਿਆ ਤੇਰੇ ਤੋਂ। ਬੇਸ਼ੱਕ ਉਹ ਕਹਿ ਰਹੇ ਨੇ ਮੈਂ ਤੇਰੇ ਤੇ ਸਿੱਖਾ ਕੋਈ ਅਹਿਸਾਨ ਨਹੀਂ ਕਰਦਾ ਪਿਆ, ਆਪਣਾ ਸਰਬੰਸ ਵਾਰ ਕੇ ਮੇਰੀ ਇਹ ਅਕਾਲ ਪੁਰਖ ਨੇ ਡਿਊਟੀ ਲਾਈ ਹੈ, ਕਾਰਜ ਨੇ ਦਿੱਤਾ ਏ। ਪਰ ਪਿਆਰਿਓ ਜੇਕਰ ਆਪਾਂ ਵੇਖਾਂਗੇ ਤੇ ਸਾਡੇ ਤੇ ਤੇ ਉਪਕਾਰ ਹੋ ਗਿਆ ਨਾ, ਸਾਡੇ ਤੇ ਉਪਕਾਰ ਹੋ ਗਿਆ ਹੈ ਗੁਰੂ ਸਾਹਿਬ ਦਾ। ਅਸੀਂ ਆਪਣੇ ਬੱਚਿਆਂ ਦੇ ਵਿਆਹ ਜਦੋਂ ਦਿਲ ਚਾਹੇ ਉਦੋਂ ਕਰਦੇ ਹਾਂ, ਆਪਣੇ ਬੱਚਿਆਂ ਦੇ ਸਿਰਾਂ ਤੇ ਕਲਗੀਆਂ ਵੀ ਸਜਾ ਦਿੰਦੇ ਹਾਂ, ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਉਂਦੇ ਹਾਂ, ਉਹਨਾਂ ਬੱਚਿਆਂ ਨੂੰ ਵੱਡੀਆਂ ਵੱਡੀਆਂ ਗੱਡੀਆਂ ਘੋੜਿਆਂ ਦੇ ਉੱਪਰ ਝੂ ਝੂਟੇ ਆ ਜਿਹੜੇ ਦਵਾਨੇ ਹਾਂ। ਉਹਨਾਂ ਬੱਚਿਆਂ ਦੇ ਲਈ ਸੁਤੰਤਰਤਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਕਹਿੰਦੇ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ, ਸਾਰਿਆਂ ਦੇ ਸੁੰਨਤ ਹੋਣੀ ਸੀ ਜੇ ਕਲਗੀਆਂ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਦਇਆ ਨਾ ਵਰਤਾਂਦੇ, ਸਾਡੇ ਤੇ ਪਰਉਪਕਾਰ ਨਾ ਕਰਦੇ, ਤੇ ਕਿਉਂ ਨਾ ਆਪਾਂ ਐਸੇ ਸਤਿਗੁਰੂ ਨੂੰ ਇਹਨਾਂ ਦਿਨਾਂ ਦੇ ਵਿੱਚ ਯਾਦ ਕਰੀਏ। ਸੋ ਰਹੋ ਵਿਚਾਰ ਪਿਆਰਿਓ, ਅੱਜ ਆਪਾਂ ਕਵਿਤਾ ਦੇ ਕਵਿਤਾ ਲਿਖੀ ਹੈ ਭਾਈ ਵੀਰ ਸਿੰਘ ਜੀ ਦੀ, ਸ਼੍ਰੀ ਕਲਗੀ ਧਰ ਕਲਗੀਧਰ ਚਮਤਕਾਰ ਦੇ ਵਿੱਚ ਕਵਿਤਾ ਲਿਖੀ ਹੋਈ ਹੈ। ਆਪਾਂ ਉਹ ਕਵਿਤਾ ਦੇ ਨਾਲ ਪਿਆਰਿਓ ਸਾਖੀ ਵਿਚਾਰਨੀ ਅੱਜ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਕਵਿਤਾ ਕਿਹੜੀ ਹੈ? ਭਾਈ ਕਨ੍ਹਈਆ। ਭਾਈ ਕਨ੍ਹਈਆ ਜੀ ਦੇ ਨਾਮ ਤੇ ਕਵਿਤਾ ਲਿਖੀ, ਛੋਟੀ ਜਿਹੀ ਹੈ, ਤੇ ਉਸ ਕਵਿਤਾ ਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਪਰੋ ਦਿੱਤਾ ਹੋਇਆ, ਇਹ ਸਾਖੀ ਪੂਰੀ ਨੂੰ। ਕਹਿੰਦੇ ਨੇ ਪਿਆਰਿਓ, ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਘੇਰਾ ਪਿਆ ਹੈ, ਕਈ ਮਹੀਨੇ ਇਦਾਂ ਹੀ ਬਤੀਤ ਹੋ ਗਏ ਨੇ। ਗੁਰੂ ਕੇ ਖਾਲਸੇ ਜਿਹੜੇ ਨੇ ਇਹ ਪਿਆਰਿਓ ਜੰਗਾਂ ਯੁੱਧਾਂ ਦੇ ਵਿੱਚ ਆਪਣੀਆਂ ਕੁਰਬਾਨੀਆਂ ਦੇ ਰਹੇ ਨੇ, ਆਪਣੇ ਆਪ ਨੂੰ ਵਾਰਦੇ ਪਏ ਆ। ਤੇ ਜਿੱਥੇ ਪਿਆਰਿਓ ਗੁਰੂ ਕਾ ਖਾਲਸਾ ਸ਼ਹਾਦਤਾਂ ਦਾ ਜਾਮ ਪੀ ਰਿਹਾ ਹੈ, ਫੱਟ ਸਹਿਨ ਕਰ ਰਿਹਾ ਆਪਣੇ ਸਰੀਰ ਦੇ ਉੱਪਰ, ਤਨ ਦੇ ਉੱਪਰ, ਉੱਥੇ ਨਾਲ ਪਿਆਰਿਓ ਕਈ ਦੁਸ਼ਮਣ ਜਿਹੜੇ ਨੇ, ਤੁਰਕ ਸਿਪਾਹੀ ਜਿਹੜੇ ਨੇ, ਰਾਜਿਆਂ ਦੀ ਫੌਜ ਜਿਹੜੀ ਹੈ, ਉਹ ਵੀ ਕਈ ਲਾਸ਼ਾਂ ਦੇ ਢੇਰ ਲੱਗਦੇ ਆ ਬਾਹਰ ਮੈਦਾਨ ਦੇ ਵਿੱਚ। ਹੁਣ ਪਿਆਰਿਓ ਜਦੋਂ ਢੇਰ ਲੱਗਦੇ ਨੇ, ਜ਼ਖਮ ਵੀ ਹੁੰਦੇ ਆ ਸਰੀਰਾਂ ਦੇ ਉੱਪਰ। ਤੇ ਭਾਈ ਵੀਰ ਸਿੰਘ ਨੇ ਤਾਂ ਇੱਕ ਨਾ ਵਿਚਾਰ ਇੱਦਾਂ ਵੀ ਲਿਖੀ ਆ ਪਿਆਰਿਓ। ਭਾਈ ਵੀਰ ਸਿੰਘ ਜੀ ਕਹਿੰਦੇ ਇਹ ਮਹੀਨਾ ਜਿੱਦਾਂ ਜਿੱਦਾਂ ਮਹੀਨੇ ਬੀਤਦੇ ਨੇ ਨਾ ਘੇਰੇ ਨੂੰ, ਤੇ ਤੁਰਕ ਫੌਜ ਜਿਹੜੀ ਆ, ਪਹਾੜੀ ਰਾਜਿਆਂ ਦੀ ਫੌਜ ਜਿਹੜੀ ਆ, ਉਹ ਢਿੱਲੀ ਪਈ ਜਾਂਦੀ, ਕਿਉਂਕਿ ਕਈ ਤਰ੍ਹਾਂ ਦੇ ਹਮਲੇ ਇਹਨਾਂ ਨੇ ਅਨੰਦਪੁਰ ਸਾਹਿਬ ਕਰਕੇ ਵੇਖ ਲਏ ਨੇ ਪਿਆਰ, ਜਦੋਂ ਨਹੀਂ ਗੱਲ ਬਣਦੀ ਕਿਤੇ ਵੀ ਤੇ ਢਿੱਲੇ ਪੈਂਦੇ ਨੇ ਆਪਣੇ ਆਪ ਦੇ ਵਿੱਚ। ਹੁਣ ਪਿਆਰਿਓ ਹੁਣ ਉਹ ਜਗ੍ਹਾ ਆਪਣੀ ਅਸਥਾਨ ਨੂੰ ਛੱਡ ਕੇ ਇੱਥੇ ਆਏ, ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ, ਤੇ ਇੱਥੇ ਇਹਨਾਂ ਦੇ ਕੋਲ ਬਹੁਤੀਆਂ ਮੱਲ੍ਹਮ ਪੱਟੀਆਂ ਦਾ ਪ੍ਰਬੰਧ ਨਹੀਂ, ਕੋਈ ਦਵਾਈਆਂ ਦਾ ਪ੍ਰਬੰਧ ਨਹੀਂ ਹੈਗਾ, ਤੇ ਨਾ ਹੀ ਪਿਆਰਿਓ ਦਾਣਾ। ਹੁਣ ਜੇ ਖਾਣਾ ਪੀਣਾ ਮੰਨ ਲਓ ਜੇ ਅੰਦਰ ਅਨੰਦਪੁਰ ਸਾਹਿਬ ਖਤਮ ਹੋ ਰਿਹਾ, ਅਨੰਦਪੁਰ ਸਾਹਿਬ ਦੇ ਅੰਦਰ ਦਾਣਾ ਪਾਣੀ ਮੁੱਕ ਰਿਹਾ, ਤੇ ਰਾਜ ਇਹ ਜਿਹੜਾ ਪਹਾੜੀ ਰਾਜਿਆਂ ਦੀ ਫੌਜ ਕਿੱਡੀ ਵੱਡੀ ਹੈ, ਤੁਰਕ ਤੁਰਕਾਂ ਦੀ ਫੌਜ ਕਿੰਨੀ ਵੱਡੀ ਆ, ਜਿਹੜੀ ਦਿੱਲੀ ਤੋਂ, ਜੰਮੂ ਤੋਂ ਪਿਆਰੇ ਲਾਹੌਰ ਤੋਂ, ਕਿੰਨੀਆਂ ਥਾਵਾਂ ਤੋਂ ਚੜ੍ਹ ਕੇ ਆਈ ਹੈ, ਤੇ ਕੀ ਉਹਨਾਂ ਦਾ ਖਾਣਾ ਪਾਣੀ ਨਾ ਮੁੱਕਦਾ ਹੋਏਗਾ? ਉਹਨਾਂ ਦਾ ਖਾਣਾ ਪਾਣੀ ਵੀ ਮੁੱਕਦਾ ਹੈ, ਪਰ ਤੁਰਕ ਜਿਹੜੇ ਜਦੋਂ ਖਾਣਾ ਪਾਣੀ ਮੁੱਕਦਾ ਤੇ ਪਿਆਰਿਓ ਰਾਜਿਆਂ ਨੂੰ ਜ਼ੋਰ ਪਾਉਂਦੇ ਆ ਕਿ ਫੌਜ ਦੇ ਵਾਸਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਵੇ। ਹੁਣ ਪਿਆਰਿਓ ਰਾਜੇ ਵੀ ਕਿੰਨਾ ਕੁ ਪ੍ਰਬੰਧ ਕਰਨ, ਨੌ ਮਹੀਨੇ ਕੋਈ ਛੋਟੀ ਗੱਲ ਨਹੀਂ, ਲੱਖਾਂ ਦੀ ਫੌਜ ਜਿਹੜੀ ਹੈ ਇਹਨਾਂ ਨੂੰ ਵੀ ਤਾਂ ਸਾਂਭਣਾ ਪੈਣਾ ਹੀ ਸੀ। ਹੁਣ ਔਖੇ ਐਵੇਂ ਨਹੀਂ ਪਿਆਰਿਓ ਧਰਮਾਂ ਦੀਆਂ ਸਹੁੰਆਂ ਖਾ ਲਈਆਂ, ਐਵੇਂ ਨਹੀਂ ਮਹਾਰਾਜ ਦੇ ਅੱਗੇ ਝੁਕ ਗਏ ਕਿ ਸਤਿਗੁਰੂ ਚਲੇ, ਤਰ ਤਰਲੇ ਹੀ ਕਰੀ ਜਾਂਦੇ ਨੇ, ਮਹਾਰਾਜ ਚਲੇ ਜਾਓ, ਸੱਚੇ ਪਾਤਸ਼ਾਹ ਚਲੇ ਜਾਓ, ਸਾਡੀ ਲਾਜ ਰਹਿ ਜਾਏਗੀ। ਹੁਣ ਪਿਆਰਿਓ ਕਾਰਨ ਕੀ ਆ, ਇੰਨੀ ਵੱਡੀ ਲੱਖਾਂ ਦੀ ਫੌਜ ਨੂੰ ਸਾਂਭਣਾ ਸੌਖਾ ਨਹੀਂ। ਜਦੋਂ ਜੰਗ ਹੁੰਦੀ ਹੈ, ਵਾਰ-ਵਾਰ ਜੰਗ ਹੁੰਦੀ ਆਏ ਦਿਨ, ਤੇ ਇਹਨਾਂ ਦੇ ਫੌਜ ਦੇ ਸਿਪਾਹੀ ਵੀ ਜ਼ਖਮੀ ਹੋ ਜਾਂਦੇ ਸਿੰਘਾਂ ਤੋਂ ਜਦੋਂ ਤੀਰ ਖਾਂਦੇ ਆ, ਜਦੋਂ ਸਿੰਘਾਂ ਦੇ ਕੋਲੋਂ ਫੱਟ ਲਾ ਸਹਿੰਦੇ ਨੇ ਤੇ ਪਿਆਰਿਓ ਜ਼ਖਮੀ ਹੋ ਜਾਂਦੇ। ਹੁਣ ਉਹਨਾਂ ਦਾ ਇਲਾਜ ਦਵਾ ਦਾਰੂ ਕਿੱਥੋਂ ਕਰਨਾ ਇੰਨਿਆਂ ਲੱਖਾਂ ਦਾ? ਇਸ ਕਰਕੇ ਕਹਿੰਦੇ ਨੇ ਫਿਰ ਰਾਜਿਆਂ ਨੂੰ ਵੀ ਔਖਾ ਹੁੰਦਾ ਪਿਆ ਸੀ ਖਾਣ ਪੀਣ ਦਾ, ਮੱਲ੍ਹਮ ਪੱਟੀ ਦਾ ਪ੍ਰਬੰਧ ਕਰਨਾ। ਫਿਰ ਪਿਆਰੇ ਪਰਜਾ ਨੂੰ ਦੁਖੀ ਕਰਦੇ ਨੇ, ਪਰਜਾ ਦੇ ਕੋਲੋਂ ਉਹ ਸਮਾਨ ਮੰਗਿਆ ਜਾਂਦਾ। ਪਰ ਕਹਿੰਦੇ ਨੇ ਪਿਆਰਿਓ ਇੱਕ ਗੁਰੂ ਪਾਤਸ਼ਾਹ ਜੀ ਦਾ ਪਿਆਰਾ ਸਿੰਘ ਆ, ਜਿਹਨੇ ਆਪਣੇ ਮੋਢੇ ਤੇ ਮਸ਼ਕ ਪਾਈ ਹੈ, ਪਾਣੀ ਭਰਿਆ ਹੋਇਆ ਉਹਦੇ ਵਿੱਚ, ਤੇ ਕਰਦਾ ਕੀ ਹੈ? ਆਓ ਇੱਕ ਸ਼ਬਦ ਪੜ੍ਹੀਏ ਪਿਆਰੇ, ਸੁਰਤ ਨੂੰ ਉੱਥੇ ਲੈ ਜਾਈਏ ਕਿ ਜੰਗ ਦਾ ਮਾਹੌਲ ਆ, ਬੜੇ ਤੁਰਕ ਬੜੇ ਪਹਾੜੀ ਰਾਜੇ ਫੱਟੜ ਜ਼ਖਮੀ ਮੈਦਾਨ ਦੇ ਵਿੱਚ ਪਏ ਨੇ, ਤੇ ਇਹ ਜੰਗ ਅਜੇ ਵੀ ਮੱਚੀ ਹੋਈ ਘਮਸਾਨ ਦੀ। ਤੇ ਇਹ ਗੁਰੂ ਕਾ ਸਿੰਘ ਭਾਈ ਕਨ੍ਹਈਆ ਜੀ ਕੀ ਕਰਦਾ? ਮੋਢੇ ਮਸ਼ਕ ਪਿਲਾਉਂਦਾ ਪਾਣੀ, ਗੁਰਾਂ ਦਾ ਕਨ੍ਹਈਆ ਲਾਡਲਾ, ਮੋਢੇ ਮਸ਼ਕ ਪਿਲਾਉਂਦਾ ਪਾਣੀ। ਗੁਰਾਂ ਦਾ ਕਨ੍ਹਈਆ ਲਾਡਲਾ, ਮੋਢੇ ਮਸ਼ਕ ਪਿਲਾਉਂਦਾ। ਗੁਰਾਂ ਦਾ ਕਨ੍ਹਈਆ ਲਾਡਲਾ, ਮੋਢੇ ਮਸ਼ਕ ਪਿਲਾਉਂਦਾ। ਗੁਰਾਂ ਦਾ ਕਨ੍ਹਈਆ ਲਾਡਲਾ। ਪਿਆਰਿਓ, ਇਹ ਕੀ ਕਰਦਾ? ਵੇਖਦਾ ਕਿ ਗੁਰੂ ਕੇ ਖਾਲਸੇ ਜਿਹੜੇ ਜ਼ਖਮੀ ਨੇ ਉਹਨਾਂ ਦੀ ਮੱਲਮ ਪੱਟੀ ਦਵਾ ਦਾਰੂ ਕਰਦਾ, ਤੇ ਨਾਲ ਜਿਹੜੇ ਤੁਰਕ ਸਿਪਾਹੀ ਰਾ ਪਹਾੜੀ ਰਾਜਿਆਂ ਦੀ ਫੌਜ ਜਿਹੜੀ ਜ਼ਖਮੀ ਹੋ ਕੇ ਡਿੱਗੀ ਹੈ ਉਹਨਾਂ ਨੂੰ ਪਾਣੀ ਪਿਆਈ ਜਾਂਦਾ, ਉਹਨਾਂ ਨੂੰ ਪਾਣੀ ਪਿਆਉਂਦਾ ਤੇ ਫਿਰ ਤੋਂ ਮੁੜ ਤੋਂ ਪਿਆਰਿਓ ਜੰਗ ਕਰਨ ਵਾਸਤੇ ਤਿਆਰ ਕਰ ਦਿੰਦਾ। ਸਿੰਘਾਂ ਨੇ ਵੇਖਿਆ ਕਿ ਹੈ ਤੇ ਪਹਿਰਾਵਾ ਇਹਦਾ ਖਾਲਸੇ ਵਾਲਾ, ਸ਼ਸਤਰਧਾਰੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਆ, ਇਹਨੇ ਗੁਰੂ ਕੇ ਖਾਲਸੇ ਨੂੰ ਤੇ ਪਾਣੀ ਪਿਆਉਣਾ ਹੀ ਆ, ਪਰ ਇਹ ਦੁਸ਼ਮਣਾਂ ਨੂੰ, ਵੈਰੀਆਂ ਨੂੰ ਹੀ ਪਾਣੀ ਪਿਆਈ ਜਾਂਦਾ। ਇਹਦੀ ਜਾ ਕੇ ਹੁਣ ਸ਼ਿਕਾਇਤ ਕਰਨੀ ਪੈਣੀ ਆ ਕਲਗੀਆਂ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿ ਸਤਿਗੁਰੂ ਜੀ, ਇੱਕ ਸਿੰਘ ਆਹ ਕਾਰਜ ਕਰ ਰਿਹਾ ਮਹਾਰਾਜ, ਵੈਰੀਆਂ ਨੂੰ, ਦੁਸ਼ਮਣਾਂ ਦੀ ਵੀ ਮਦਦ ਕਰੀ ਜਾਂਦਾ। ਪਿਆਰਿਓ, ਇੱਥੇ ਲਿਖੀ ਹੈ ਕਵਿਤਾ, ਮੈਂ ਸੁਣਾਨਾ ਆਪ ਜੀ ਨੂੰ। ਲਿਖਿਆ ਹੈ, ਕਲਗੀਧਰ ਦੇ ਪਾਸ ਕੋਈ ਆ ਪਿਆ ਸ਼ਿਕਾਇਤ ਲਗਾਵੇ। ਤੁਹਾਨੂੰ ਸਮਝ ਲੱਗੀ ਜਾਣੀ ਤਕਰੀਬਨ। ਕਲਗੀਧਰ ਦੇ ਪਾਸ ਆ ਕੇ ਕੋਈ ਆ ਆ ਪਿਆ ਕੋਈ ਸ਼ਿਕਾਇਤ ਲਗਾਵੇ, ਸ਼ਿਕਾਇਤ ਲਾਈ ਕਿਸੇ ਨੇ। ਮਾਰ ਮਾਰ ਦੇ ਸਿੱਖ ਤੁਰਕ ਨੂੰ ਕਾਰੇ ਫੱਟ ਜਦ ਲਾਵੇ। ਜਦੋਂ ਸਿੱਖ ਜਿਹੜਾ ਹੈ ਤੁਰਕਾਂ ਨੂੰ ਮਾਰ ਮਾਰਦਾ, ਫੱਟ ਲਾਉਂਦਾ ਏ, ਭਾਈ ਕਨ੍ਹਈਆ ਤਦੋਂ ਤੁਰਕ ਨੂੰ ਪਾਣੀ ਆਣ ਪਿਲਾਵੇ। ਮਹਾਰਾਜ, ਤੁਹਾਡਾ ਸਿੰਘ ਜਿਹੜਾ ਭਾਈ ਕਨ੍ਹਈਆ, ਉਹ ਫੱਟੜ ਹੋਏ ਤੁਰਕਾਂ ਨੂੰ ਜਾ ਕੇ ਪਾਣੀ ਪਿਆ ਦਿੰਦਾ। ਮਹਾਰਾਜ, ਆਪਣਾ ਹੋ ਕੇ ਭਾਈ ਕਨ੍ਹਈਆ ਦੇਖੋ ਕਹਿਰ ਕਮਾਵੇ। ਸਤਿਗੁਰੂ ਮਹਾਰਾਜ, ਇਹ ਭਾਈ ਕਨ੍ਹਈਆ ਆਪਣਾ ਹੋ ਕੇ ਤੇ ਸਾਡੇ ਤੇ ਕਹਿਰ ਕਰਦਾ ਪਿਆ। ਉਸ ਦਾ ਕੰਮ ਹੈ ਆਪਣੇ ਲਸ਼ਕਰ ਸਿੱਖਾਂ ਨੀਰ ਪਿਲਾਣਾ। ਮਹਾਰਾਜ, ਇਹਦਾ ਕੰਮ ਆ ਕਿ ਆਪਣੇ ਲਸ਼ਕਰ ਨੂੰ, ਆਪਣੀ ਫੌਜ ਨੂੰ ਪਾਣੀ ਪਿਆਵੇ, ਉਹਨਾਂ ਦੀ ਸੇਵਾ ਕਰੇ, ਮਦਦ ਕਰੇ, ਨਾ ਕਿ ਵੈਰੀ ਨੂੰ ਰਣ ਤੱਤੇ ਪੁੱਤਾਂ ਵਾਂਗ ਖਿਡਾਣਾ। ਨਾ ਕਿ ਮਹਾਰਾਜ ਇਹ ਵੈਰੀ ਨੂੰ, ਦੁਸ਼ਮਣਾਂ ਨੂੰ ਪੁੱਤਾਂ ਦੇ ਵਾਂਗ ਖਿਡਾਉਂਦਾ, ਭਾਵ ਉਹਨਾਂ ਦੀ ਸੇਵਾ ਕਰਦਾ, ਬੜਾ ਉਹਨਾਂ ਨਾਲ ਮਹਾਰਾਜ ਮਿੱਠਾ ਬੋਲਦਾ, ਲਓ ਜੀ ਜਲ ਛਕੋ, ਬੜੇ ਪਿਆਰ ਨਾਲ ਉਹਨਾਂ ਨੂੰ ਜਿਵੇਂ ਖਿਡਾਉਂਦਾ ਆ, ਕੋਈ ਪੁੱਤਾਂ ਨੂੰ ਖਿਡਾ ਰਿਹਾ ਹੁੰਦਾ, ਇੱਦਾਂ ਕਰਦਾ। ਰਣ ਤੱਤੇ ਦੀ ਨੀਤੀ ਮਾਰਨ ਜਿਉਂ ਕਿਉਂ ਦੁਸ਼ਮਣ ਕੋਈਏ, ਜੋ ਵੈਰੀ ਨੂੰ ਪਿਆਰ ਕਰਾਵੇ ਉਸ ਨੂੰ ਦੁਸ਼ਮਣ ਕਹੀਏ। ਮਹਾਰਾਜ, ਰਣ ਤੱਤੇ ਦੀ ਤੇ ਨੀਤੀ ਹੈ ਮਾਰਨਾ, ਸੱਚੇ ਪਾਤਸ਼ਾਹ ਨੀਤੀ ਆ ਮਾਰ ਦੇਣਾ ਰਣ ਤੱਤੇ ਦੇ ਵਿੱਚ ਦੂਜੇ ਨੂੰ, ਪਰ ਸੱਚੇ ਪਾਤਸ਼ਾਹ ਜੀ ਇਹ ਕੀ ਕਰਦਾ? ਦੁਸ਼ਮਣ ਨੂੰ ਕੋਹਣ ਦੀ ਜਗ੍ਹਾ, ਮਾਰਨ ਦੀ ਜਗ੍ਹਾ ਉਹਨਾਂ ਨੂੰ ਪਿਆਰ ਕਰਦਾ। ਤੇ ਸੱਚੇ ਪਾਤਸ਼ਾਹ ਜਿਹੜਾ ਦੁਸ਼ਮਣ ਨੂੰ ਪਿਆਰ ਕਰਦਾ ਏ, ਮਹਾਰਾਜ ਸੱਚੇ ਪਾਤਸ਼ਾਹ ਫਿਰ ਦੁਸ਼ਮਣਾਂ ਦਾ ਹੋ ਗਿਆ, ਸਾਡਾ ਥੋੜ੍ਹੀ ਰਿਹਾ ਇਹ। ਫਿਰ ਮਹਾਰਾਜ ਇਹ ਦੁਸ਼ਮਣ ਆ, ਸੱਚੇ ਪਾਤਸ਼ਾਹ ਇਹਨੇ ਪਹਿਰਾਵਾ ਤੁਹਾਡੇ ਸਿੰਘਾਂ ਦਾ ਪਾਇਆ। ਸੱਦ ਕਨ੍ਹਈਏ ਗੁਰਾਂ ਪੁੱਛਿਆ, ਸਾਰੀ ਗੱਲ ਸੁਣਾਏ। ਗੁਰੂ ਸਾਹਿਬ ਨੇ ਫਿਰ ਭਾਈ ਕਨ੍ਹਈਏ ਨੂੰ ਪੁੱਛਿਆ ਹੈ ਸੱਦ ਕੇ। ਮਹਾਰਾਜ ਆਖਣ ਲੱਗੇ, ਭਾਈ ਕਨ੍ਹਈਆ ਦੱਸ, ਤੇਰੀ ਸ਼ਿਕਾਇਤ ਆ ਗਈ ਹੈ ਕਿ ਤੂੰ ਦੁਸ਼ਮਣਾਂ ਨੂੰ ਪਾਣੀ ਪਿਆਈ ਜਾਂਦਾ, ਉਹਨਾਂ ਨੂੰ ਮੁੜ ਤੋਂ ਜੰਗ ਲਈ ਤਿਆਰ ਕਰਦਾ। ਤੇ ਕਹਿੰਦੇ ਨੇ, ਸੀਸ ਨਿਵਾਇਆ ਰੰਗ ਰਤੜੇ ਨੇ, ਬਿਨਤੀ ਮੁਖੋਂ ਅਲਾਏ। ਉਸ ਰੰਗ ਰਤੜੇ ਨੇ ਸਭ ਤੋਂ ਪਹਿਲਾਂ ਆਣ ਕੇ ਮਹਾਰਾਜ ਨੂੰ ਆਪਣਾ ਸੀਸ ਝੁਕਾਇਆ ਤੇ ਮੂੰਹ ਤੋਂ ਬੇਨਤੀ ਕੀਤੀ ਹੈ ਗੁਰੂ ਸਾਹਿਬ ਨੂੰ, ਤੈਨੂੰ ਪਿਆ ਪਿਲਾਵਾਂ ਪਾਣੀ ਸਿਰ ਮੇਰੇ ਦੇ ਸਾਈਂ। ਸੱਚੇ ਪਾਤਸ਼ਾਹ ਕੌਣ ਕਹਿੰਦਾ ਹੈ ਕਿ ਮੈਂ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ? ਮਹਾਰਾਜ ਉਸ ਜੰਗ ਦੇ ਵਿੱਚ ਮੈਂ ਤੇ ਤੁਹਾਨੂੰ ਪਿਆ ਪਾਣੀ ਛਕਾਉਂਦਾ ਸਾਂ, ਤੁਹਾਨੂੰ ਪਾਣੀ ਪਿਆ ਰਿਹਾ ਸਾਂ। ਤੁਰਕ ਅਤੁਰਕ ਨਾ ਦਿਸਦਾ ਮੈਨੂੰ, ਤੂੰ ਸਾਰੇ ਦਿਸ ਆਈ। ਸੱਚੇ ਪਾਤਸ਼ਾਹ ਤੁਰਕ ਅਤੁਰਕ ਮੈਨੂੰ ਕੋਈ ਨਹੀਂ ਹੋਰ ਦਿਸਦਾ ਉਸ ਜੰਗ ਦੇ ਵਿੱਚ, ਜਿਹਦਾ ਵੀ ਚਿਹਰਾ ਤੱਕਦਾ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ ਨਜ਼ਰ ਆਉਂਦਾ ਸਤਿਗੁਰੂ ਮਹਾਰਾਜ। ਮੈਨੂੰ ਤੇ ਤੇਰੇ ਸਿਵਾ ਉਸ ਜੰਗ ਦੇ ਮੈਦਾਨ ਦੇ ਵਿੱਚ ਕੋਈ ਦਿਸਦਾ ਹੀ ਨਹੀਂ ਹੈ। ਪਿਆਰੇ ਦੇ ਇੱਕ ਪਿਆਰ ਪਰੋਤਾ, ਉਸ ਦੇ ਸੇਵ ਕਰਾਵਾਂ। ਮਹਾਰਾਜ ਮੈਂ ਤੇ ਆਪਣੇ ਪਿਆਰੇ ਦੇ ਪਿਆਰ ਦੇ ਵਿੱਚ ਪਰੋਇਆ ਹੋਇਆ, ਆਪਣੇ ਪਿਆਰੇ ਦੀ ਸੇਵਾ ਕਰਦਾ, ਉਸ ਨੂੰ ਦੇਖਾਂ, ਉਸ ਨੂੰ ਸੇਵਾ, ਪਾਣੀ ਉਹਨੂੰ ਪਿਲਾਵਾਂ। ਮਹਾਰਾਜ ਮੈਂ ਉਹਨੂੰ ਹੀ ਦੇਖਦਾ ਆਪਣੇ ਪਿਆਰੇ ਨੂੰ, ਆਪਣੇ ਪਿਆਰੇ ਦੀ ਸੇਵਾ ਕਰਦਾ ਤੇ ਮਹਾਰਾਜ ਉਹਨੂੰ ਹੀ ਪਾਣੀ ਪਿਲਾ ਰਿਹਾ। ਤੇ ਕਹਿੰਦੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਸੁਣਿਆ ਕਿ ਇੰਨਾ ਰੰਗ ਚੜ੍ਹ ਗਿਆ ਇਹਨੂੰ, ਗੁਰੂ ਤੋਂ ਸਿਵਾਏ ਕੁਝ ਹੋਰ ਦਿਸਦਾ ਹੀ ਨਹੀਂ। ਜੋ ਦਿਸੈ ਸੋ ਤੇਰਾ ਰੂਪ, ਜੋ ਜਿੱਥੇ ਵੀ ਜਹ ਜਹ ਪੇਖੂੰ ਤੈ ਹਜੂਰ ਦੂਰ ਕਤੂ ਨਾ ਜਾਈ, ਰਵ ਰਿਆ ਸਰਬਤਰ ਮੈਂ ਮਨ ਸਦਾ ਧਿਆਈ। ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹਦੇ ਕੋਲੋਂ ਸੁਣਿਆ ਤੇ ਭਾਈ ਸਾਹਿਬ ਲਿਖਦੇ ਕਹਿੰਦੇ, ਹੱਸੇ ਤੇ ਗਲ ਲਾਇਆ ਪਿਆਰਾ, ਡੱਬੇ ਹੱਥ ਫੜਾਏ, ਪਾਣੀ ਨਾਲ ਮਲਮ ਵੀ ਰੱਖੀ, ਲੋੜ ਪਈ ਤੇ ਲਾਈ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪਏ। ਉੱਥੇ ਇਹ ਨਹੀਂ ਆਖਿਆ ਕਿ ਭਾਈ ਕਨ੍ਹਈਆ ਤੂੰ ਦੁਸ਼ਮਣਾਂ ਨੂੰ ਪਾਣੀ ਨਹੀਂ ਪਿਆਉਣਾ, ਮਹਾਰਾਜ ਹੱਸਣ ਲੱਗ ਪਏ। ਪਾਤਸ਼ਾਹ ਕਹਿੰਦੇ ਇਹਦੇ ਹੁਣ ਇਹਨੂੰ ਰੰਗ ਹੀ ਉੱਦਾਂ ਦਾ ਚੜ੍ਹਿਆ। ਪਿਆਰਿਓ ਮੈਂ ਅੱਗੇ ਬੇਨਤੀ ਕਰਦਾ ਹੁੰਦਾ ਵਾਂ, ਆਪ ਆਪਣੀ ਬੁੱਧ ਹੈ ਜੇਤੀ, ਆਪਣੀ ਆਪਣੀ ਬੁੱਧ ਹੁੰਦੀ ਆ, ਜਿੰਨਾ ਕੁ ਕੋਈ ਪਿਆਰ ਨੇੜੇ ਹੋ ਜਾਂਦਾ ਉਨਾ ਰੰਗ ਜ਼ਿਆਦਾ ਚੜ੍ਹਦਾ, ਗੂੜ੍ਹਾ ਰੰਗ।
ਲੱਗਾ ਰੰਗ ਅਪਾਰ ਕੋ ਨਾ ਉਤਾਰਈ। ਇਹ ਐਸਾ ਅਪਾਰ ਰੰਗ ਆ ਜਿਹਨੂੰ ਕੋਈ ਲਾਹ ਨਹੀਂ ਸਕਦਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਪਿਆਰਿਓ, ਇਹਨੂੰ ਰੰਗ ਚੜ੍ਹਿਆ ਨਾਮ ਦਾ ਐਸਾ ਕਿ ਹਰ ਥਾਂ ਕਲਗੀਆਂ ਵਾਲਾ ਮਹਾਰਾਜ ਦਿਖਾਈ ਦਿੰਦਾ, ਨਜ਼ਰੀ ਪੈਂਦਾ। ਸਿੰਘਾਂ ਨੇ ਸ਼ਿਕਾਇਤ ਵੀ ਕੀਤੀ, ਪਰ ਮਹਾਰਾਜ ਕਹਿਣ ਲੱਗੇ ਇਹਨੂੰ ਰੰਗ ਲੱਗ ਗਿਆ, ਉਹ ਰੰਗ ਲੱਗਾ ਜਿਹੜਾ ਲਹਿੰਦਾ ਨਹੀਂ। ਇਸ ਕਰਕੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸੇ, ਇਹਨੂੰ ਫੜ ਕੇ ਗਲ ਨਾਲ ਲਾ ਲਿਆ। ਭਾਈ ਕਨ੍ਹਈਆ, ਆ ਇੱਕ ਡੱਬੀ ਲੈ ਜਾ, ਇਹਦੇ ਵਿੱਚ ਮੱਲਮ ਹੈ ਦਵਾਈ, ਵੈਦਾਂ ਨੇ ਹਕੀਮਾਂ ਨੇ ਤਿਆਰ ਕੀਤੀ ਦਵਾਈ ਹੈ। ਮਹਾਰਾਜ ਕਹਿੰਦੇ ਜਦੋਂ ਕਿਸੇ ਦੇ ਜ਼ਖਮ ਹੋਇਆ ਹੋਵੇ ਨਾ, ਉਹਦੇ ਜ਼ਖਮ 'ਤੇ ਲਾ ਦਈਏ ਤੇ ਜ਼ਖਮ ਠੀਕ ਹੋ ਜਾਂਦਾ। ਇਹ ਦਵਾਈ ਦੇ ਨਾਲ ਦਰਦ ਹਟ ਜਾਂਦਾ, ਦਰਦ ਨਹੀਂ ਹੁੰਦਾ। ਪਾਤਸ਼ਾਹ ਕਹਿਣ ਲੱਗੇ ਡੱਬੀ ਲੈ ਜਾ, ਜਦੋਂ ਪਾਣੀ ਪਿਆਉਂਦਾ ਤੇ ਨਾਲ ਮਹਾਰਾਜ ਕਹਿੰਦੇ ਉਹਦੇ ਜ਼ਖਮ ਦੇ ਉੱਪਰ ਦਵਾਈ ਲਾ ਦਿਆ ਕਰ, ਉਹਨੂੰ ਇਹ ਦਵਾਈ ਲਾਏਗਾ ਤੇ ਉਹ ਹੋਰ ਵੀ ਸੁਖੀ ਹੋਵੇਗਾ। ਜਿੱਥੇ ਪਾਣੀ ਨਾਲ ਸੁੱਖ ਮਿਲਦਾ, ਪਿਆਸ ਬੁਝਦੀ ਹੈ, ਉੱਥੇ ਮਹਾਰਾਜ ਕਹਿਣ ਲੱਗੇ ਨਾਲ ਦਰਦ ਵੀ ਦੂਰ ਹੋਵੇਗਾ ਉਹਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਹੋਰ ਵੀ ਨਿਵਾਜ ਦਿੱਤਾ। ਬਖਸ਼ਿਸ਼ਾਂ ਦੇ ਘਰ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ, ਕਿ ਜੇ ਤੈਨੂੰ ਰੰਗ ਲੱਗਾ ਸੇਵਾ ਕਰਦਾ ਪਿਆ, ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰ, ਸ਼ਾਬਾਸ਼ ਸਿੱਖਾ। ਸੋ ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ ਪਿਆਰਿਓ। ਇਹ ਐਵੇਂ ਨਹੀਂ ਮਹਾਂਪੁਰਖਾਂ ਨੇ ਆਖਿਆ ਕਿ ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਇਹ ਬੜੀਆਂ ਪਿਆਰਿਓ ਘਾਲਣਾ ਘਾਲ ਕੇ ਇਹ ਦਾਤਾਂ ਜਿਹੜੀਆਂ ਪ੍ਰਾਪਤ ਹੁੰਦੀਆਂ ਨੇ। ਸੋ ਮਹਾਰਾਜ ਨੇ ਕਿਰਪਾ ਕੀਤੀ ਪਿਆਰਿਓ, ਜੰਗ ਜਾਰੀ ਰਿਹਾ ਤੇ ਗੁਰੂ ਕਾ ਕਨ੍ਹਈਆ ਜਿਹੜਾ ਹੈ ਇਹ ਪਿਆਰਿਓ ਸੇਵਾ ਕਰਦਾ ਰਿਹਾ ਉਸ ਜੰਗ ਦੇ ਵਿੱਚ। ਕਿਉਂਕਿ ਮਹਾਰਾਜ ਨੇ ਬਾਣੀ ਵਿੱਚ ਕਿਉਂ ਲਿਖਿਆ ਪਿਆਰਿਓ ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਕੋਈ ਵੈਰੀ ਨਹੀਂ ਹੈਗਾ ਤੇ ਕੋਈ ਸਾਡੇ ਤੋਂ ਬੇਗਾਨਾ ਨਹੀਂ, ਸਭ ਸਾਡੇ ਆਪਣੇ ਨੇ। ਇਹ ਜੇ ਜੰਗ ਕਰਦੇ ਪਏ ਸਾਰੇ ਸਾਡੇ ਆਪਣੇ ਹੀ ਨੇ, ਪਰ ਇਹਨਾਂ ਦੇ ਅੰਦਰ ਜੋ ਬਿਰਤੀ ਬਣ ਗਈ ਹੈ, ਜੋ ਇਹਨਾਂ ਦੇ ਸੋਚਣ ਸ਼ਕਤੀ ਹੈ, ਉਹ ਮਾੜੇ ਤਰਫ ਨੂੰ ਜਾ ਚੁੱਕੀ ਹੈ। ਉਹਨੂੰ ਹੁਣ ਸਿੱਧੇ ਪਾਸੇ ਨੂੰ ਲਿਆਉਣਾ ਪੈਣਾ। ਤੇ ਸਿੱਧੇ ਪਾਸੇ ਨੂੰ ਲਿਆਉਣ ਵਾਸਤੇ ਸਤਿਗੁਰਾਂ ਦਾ ਪਹਿਲਾਂ ਦਾ ਇਤਿਹਾਸ ਪੜ੍ਹ ਲਓ, ਅੱਗੋਂ ਦਾ ਪੜ੍ਹ ਲਓ। ਮਹਾਰਾਜ ਨੇ ਬੜੇ ਹੀਲੇ ਜਿਹੜੇ ਨੇ ਇਹਨਾਂ ਨੂੰ ਦਿੱਤੇ ਨੇ ਸਹੀ ਰਾਹ 'ਤੇ ਤੁਰਨ ਵਾਸਤੇ, ਪਰ ਜਦੋਂ ਨਹੀਂ ਗੱਲ ਬਣਦੀ ਤੇ ਆਪਾਂ ਇਤਿਹਾਸ ਵਿੱਚ ਇਹ ਵੀ ਸੁਣਦੇ ਹਾਂ ਕਿ ਜਦੋਂ ਮਹਾਰਾਜ ਨੂੰ ਕਰਾਮਾਤ ਵਿਖਾਉਣ ਵਾਸਤੇ ਆਖਿਆ ਤੇ ਪਹਿਲਾਂ ਆਖਿਆ, ਪਾਤਸ਼ਾਹ ਕਹਿਣ ਲੱਗੇ ਪਿਆਰ ਇੱਕ ਬੜੀ ਵੱਡੀ ਕਰਾਮਾਤ ਹੈ, ਪਿਆਰ ਨਾਲ ਕਿਸੇ ਨੂੰ ਆਖੀਏ ਤੇ ਕੰਮ ਉਹ ਬਣ ਜਾਂਦਾ। ਬੱਚਾ ਮਾਂ ਨੂੰ ਪਿਆਰ ਨਾਲ ਲਾਡ ਨਾਲ ਕੁਝ ਕਹਿੰਦਾ ਤੇ ਮਾਂ ਗੱਲ ਮੰਨ ਜਾਂਦੀ, ਪਿਓ ਗੱਲ ਮੰਨ ਜਾਂਦਾ, ਹੋਰ ਬੜੇ ਮੰਨ ਜਾਂਦੇ ਨੇ। ਜੇ ਫੇਰ ਪਿਆਰ ਨਾਲ ਗੱਲ ਨਾ ਬਣੇ ਤੇ ਪੈਸਿਆਂ ਨਾਲ ਵੀ ਬਣ ਜਾਂਦੀ ਹੈ। ਮਾਂ ਪਿਓ ਬੱਚੇ ਨੂੰ ਪੈਸੇ ਦੇ ਕੇ ਮਨਾ ਲੈਂਦੇ, ਪੁੱਤ ਆਹ ਮਾਇਆ ਪੈਸੇ ਲੈ ਲੈ ਤੇ ਚੁੱਪ ਕਰ ਜਾ, ਰੋ ਨਾ। ਕਈ ਹੋਰ ਤਰੀਕੇ ਨੇ, ਪਰ ਪਾਤਸ਼ਾਹ ਜੀ ਕਿਰਪਾ ਕਰਨ ਜਦੋਂ ਮਹਾਰਾਜ ਕਹਿੰਦੇ ਸਾਰੇ ਹੀਲੇ ਖਤਮ ਹੋ ਜਾਣ, ਫਿਰ ਸਿੱਧੇ ਰਾਹ 'ਤੇ ਲਿਆਉਣ ਦਾ ਹੀਲਾ ਕੀ ਹੈ?
ਉਹ ਹੈ ਸ਼੍ਰੀ ਸਾਹਿਬ, ਉਹ ਹੈ ਖੰਡਾ, ਜਿਹਦਾ ਇਸਤੇਮਾਲ ਹੁਣ ਇੱਥੇ ਜੰਗ ਦੇ ਮੈਦਾਨ ਦੇ ਵਿੱਚ ਕਰਨਾ ਪਿਆ ਪਿਆਰਿਓ। ਸੋ ਇਹਦੀ ਸੁਰਤ ਭਾਈ ਕਨ੍ਹਈਏ ਦੀ ਹੋਰ ਸੀ, ਹੈ ਨਾਮ ਦਾ ਰੰਗ ਹੀ ਚੜਿਆ, ਪਰ ਪਾਤਸ਼ਾਹ ਜੀ ਕਿਰਪਾ ਕਰਨ ਇਹਨਾਂ ਉਹ ਉਦਾਹਰਨ ਦਿੱਤੀ ਹੈ, ਨਾ ਕੋ ਬੈਰੀ ਨਹੀਂ ਬੇਗਾਨਾ। ਭਾਈ ਤੁਸੀਂ ਜੰਗ ਕਰਨੀ ਹੈ ਤੇ ਜੰਗ ਕਰ ਲਓ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਪਿਆਰਿਓ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਆ ਰਹਿੰਦਾ ਇਤਿਹਾਸ ਵੀ ਜਿੰਨਾ ਕੁ ਸਤਿਗੁਰਾਂ ਨੇ ਸੋਝੀ ਬਖਸ਼ੀ ਵਿਚਾਰਾਂਗੇ ਤੇ ਨਾਲ ਦੀ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਣ ਗਾ ਕੇ ਉਹਨਾਂ ਸਿੰਘਾਂ ਦੀਆਂ, ਸ਼ਹੀਦਾਂ ਦੀਆਂ ਪਿਆਰਿਓ ਯਾਦਾਂ ਦੇ ਵਿੱਚ ਆਪਾਂ ਜੁੜ ਕੇ, ਕਿਉਂਕਿ ਮੈਂ ਕੱਲ੍ਹ ਵੀ ਬੇਨਤੀ ਕੀਤੀ ਆ, ਸ਼ਹੀਦ ਜਿਹੜੇ ਨੇ ਪਿਆਰਿਓ ਉਹ ਬੜੀ ਅਨੋਖੀ ਪਿਆਰਿਓ ਬਖਸ਼ਿਸ਼, ਜਦੋਂ ਉਹਨਾਂ ਦਾ ਨਾਮ ਲੈਂਦੇ ਆ ਬੜੀ ਅਨੋਖੀ ਬਖਸ਼ਿਸ਼ ਉਦੋਂ ਵੀ ਸਾਡੇ ਤੇ ਵਰਤਦੀ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਭੁੱਲਾਂ ਚੁੱਕਾ।